ਸਤਿ ਸ਼੍ਰੀ ਅਕਾਲ ਦੋਸਤੋ। ਇਹ ਆ ਦੋਸਤੋ ਮੇਰੇ ਪਿੰਡ ਦਾ ਛੱਪੜ, ਜਿਹੜਾ ਕਿ ਸੱਤਰ ਸਾਲ ਤੋਂ ਏਦਾਂ ਹੀ ਪਿਆ। ਤੇ ਜਿਹੜੀ ਇਹ ਨਵੀਂ ਪੰਚਾਇਤ ਬਣੀ ਆ, ਇਹਨਾਂ ਦਾ ਉਪਰਾਲਾ ਆ, ਬਹੁਤ ਉਦਮ ਆ ਇਹਨਾਂ ਦਾ। ਸਰਪੰਚ ਸਾਹਿਬ ਬਹੁਤ ਚੰਗੇ ਆ ਵੀ ਜਿਹੜੇ ਇਹ ਮਤਲਬ ਕਿ ਅਹ, ਬਣਾਉਣ ਲੱਗੇ ਆ ਛੱਪੜ ਨੂੰ ਸੀਚੇਵਾਲ ਮਾਡਲ। ਇਹ ਸਾਡੇ ਸਰਪੰਚ ਸਾਹਿਬ ਜੀ, ਸਰਪੰਚ ਅਮਰਜੀਤ ਸਿੰਘ ਜੀ, ਤੇ ਇਹਨਾਂ ਦਾ ਬਹੁਤ ਧੰਨਵਾਦ ਆ ਜਿਹੜਾ ਇਹ, ਅ, ਪਿੰਡ ਦਾ ਜਿਹੜਾ ਵਿਕਾਸ ਮਤਲਬ ਹੋਣ ਲੱਗਾ ਆ, ਛੱਪੜ ਬਣਾਉਣ ਲੱਗੇ। ਪਰ ਕੁਝ ਕੁ ਜਿਹੜੇ ਬੰਦੇ ਆ ਜਿਨ੍ਹਾਂ ਨੂੰ ਇਹ ਨਹੀਂ ਚੰਗਾ ਲੱਗਦਾ ਵੀ ਇਹ ਛੱਪੜ ਨਾ ਬਣੇ, ਵੀ ਇਹ ਇਦਾਂ ਹੀ ਗੰਦ ਰਵੇ, ਤੇ ਉਹ ਬਹੁਤ ਮਤਲਬ ਇੱਥੇ ਗਾਲਾਂ ਵੀ ਕੱਢੀਆਂ ਇਸ ਪੰਚਾਇਤ ਨੂੰ। ਦੇਖ ਲਓ ਵੀ ਪਾਣੀ ਪਾਉਣ ਤੋਂ ਇੱਕ ਨਾਲ ਅ, ਮਤਲਬ ਅ, ਪਾਣੀ ਕੱਢਣਾ ਸੀ ਛੱਪੜ ਦਾ। ਇਹ ਮੈਂਬਰ ਸਾਹਿਬ ਆ ਜੀ। ਤੇ ਪਰ ਇਹ ਲੋਕਾਂ ਨੂੰ ਬਹੁਤ ਬੇਨਤੀ ਕੀਤੀ ਵੀ ਹੁਣ ਨਾ ਤੁਸੀਂ ਕੂੜਾ ਸਿੱਟੋ, ਪਰ ਲੋਕ ਨਹੀਂ ਹਟਦੇ। ਤੇ ਆ ਦੇਖ ਲਓ, ਇਹ ਅ, ਦੋਵਾਂ ਚੋਹਾਂ ਦਿਨਾਂ 'ਚ ਹੀ ਜਿਹੜਾ ਮਤਲਬ ਕਿ ਇੱਥੇ ਆ ਕੂੜੇ ਦਾ ਢੇਰ ਲਾਤਾ ਲੋਕਾਂ ਨੇ। ਤੇ ਹੁਣ ਇਹ ਅ, ਮਤਲਬ ਅ, ਚਾਚਾ ਲੱਗਦਾ ਸਾਡਾ, ਇਹ ਮੈਂ- ਅ, ਮੈਂਬਰ ਆ ਜੀ। ਤੇ ਇਹ ਮਤਲਬ ਕਿ ਜਿਹੜੀ ਇਹ ਸੇਵਾ ਕਰਦੇ ਆ ਤਾਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਦੇ, ਪਰ ਲੋਕ ਨਹੀਂ ਮੰਨਦੇ, ਹਨਾ, ਲੋਕ ਨਹੀਂ ਮੰਨਦੇ, ਲੋਕ ਪਤਾ ਨਹੀਂ ਕੀ ਚਾਹੁੰਦੇ ਆ। ਇਹ ਦੋਸਤੋ ਨਾ ਪੰਜ ਕਿੱਲਿਆਂ ਦੇ ਵਿੱਚ ਛੱਪੜ ਸੀਗਾ ਤੇ ਕਾਗਜ਼ਾਂ ਦੇ ਵਿੱਚ ਪੰਜ ਕਿੱਲੇ ਆ, ਤੇ ਇਸ ਟਾਈਮ ਆਹੀ ਪਿਆ ਜਿਹੜਾ ਮਤਲਬ ਕਿ ਕੋਈ ਕਿੱਲਾ ਡੇਢ ਕਿੱਲਾ ਛੱਪੜ ਰਹਿ ਗਿਆ। ਤੇ ਬਹੁਤ ਲੋਕਾਂ ਨੇ ਕਬਜ਼ੇ ਕੀਤੇ ਆ, ਮਤਲਬ ਗਰੀਬਾਂ ਨੇ ਵੀ ਕੀਤੇ ਆ, ਤਕੜਿਆਂ ਨੇ ਵੀ ਕੀਤੇ ਆ, ਜਿਨ੍ਹਾਂ ਦੇ ਕੋਲ ਸਾਰਾ ਕੁਝ ਆ। ਤੇ ਪਰ ਫਿਰ ਵੀ ਮੈਂ ਇਸ ਪੰਚਾਇਤ ਦੀ ਪੰਚਾਇਤ ਨੂੰ ਬਹੁਤ ਮਤਲਬ ਕਿ ਜਿਹੜਾ ਅ, ਚੰਗਾ ਮੰਨਦਾ ਵੀ ਜਿਹੜਾ ਇਹਨਾਂ ਨੇ ਕਿਹਾ ਵੀ ਜਿੱਥੇ ਕਬਜ਼ੇ ਹੈਗੇ ਭਰਾਵਾ ਤੁਸੀਂ ਨਾ ਉਹ ਮਤਲਬ ਕਿ ਉਹਨਾਂ ਨੂੰ ਅਸੀਂ ਨਹੀਂ ਛੇੜਦੇ, ਪਰ ਇਹ ਆ ਵੀ ਸਾਡਾ ਸਾਥ ਦਿਓ ਜਿਹੜਾ ਬਾਕੀ ਤੁਸੀਂ ਐਵੇਂ ਹੁਣ ਬਿਨਾਂ ਮਤਲਬ ਜਿਹੜਾ ਕ- ਅ, ਵਿੱਚ ਕੂੜਾ ਸਿੱਟਦੇ ਆ ਨਾ, ਤੇ ਵੀ ਹੁਣ ਹੁਣ ਦੁਬਾਰਾ ਪੂਰਨ ਦੀ ਕੋਸ਼ਿਸ਼ ਕਰਨ ਡਏ ਵੀ ਅਸੀਂ ਹੋਰ ਛ- ਛੱਪੜ ਜਿਹੜਾ ਵਲ ਲਈਏ, ਤੇ ਉਹ ਨਾ ਕਰੋ ਯਾਰ, ਤੁਸੀਂ ਸ- ਸਾਥ ਦਿਓ ਹਨਾ, ਪੰਚਾਇਤ ਦਾ ਸਾਥ ਦਿਓ। ਇਹ ਇਹ ਕੰਮ ਜਿਹੜਾ ਇਹ ਕਦੀ ਨਹੀਂ ਹੋਣਾ, ਇਹ ਜੇ ਹੁਣ ਨਾ ਹੋਇਆ ਫਿਰ ਕਦੀ ਨਹੀਂ ਹੋਣਾ। ਕੱਲ ਨੂੰ ਮਸ਼ੀਨ ਲੱਗ ਜਾਣੀ ਆ, ਮਸ਼ੀਨ ਦੀਆਂ ਵੀਡੀਓ ਵੀ ਲ- ਲੱਗੀ ਦੀਆਂ ਤੁਹਾਨੂੰ ਪ- ਪਾਵਾਂਗੇ ਫੋਟੋਆਂ। ਤੇ ਆਹ ਦੇਖ ਲਓ, ਨਾਲ ਨਾਲ ਜਿੰਨੇ ਵੀ ਹੈਗੇ ਘਰ ਸਾਰਿਆਂ ਨੇ ਕਬਜ਼ਾ ਕੀਤਾ ਆ। ਆਹ ਦੇਖ ਲਓ। ਤੇ ਹੁਣ ਮੈਂ ਨਾਂ ਤਾਂ ਕੀ ਲੈਣਾ ਆ, ਤੇ ਪਰ ਜਿੰਨਾ ਮਲਬਾ ਜੋ ਹੈਗਾ ਸਭ ਲੋਕ ਇੱਥੇ ਸੁੱਟਦੇ ਆ। ਤੇ ਪਰ ਇਹ ਆ ਵੀ ਤੁਸੀਂ ਯਾਰ ਕੋਈ ਤਾਂ ਅਕਲ ਕਰੋ, ਕੀ ਤੁਸੀਂ ਮਤਲਬ ਕਿ ਆਪਦੇ ਮ- ਬੱਚਿਆਂ ਨੂੰ ਭਵਿੱਖ ਦੇ ਕੇ ਜਾਓਗੇ ਤੁਸੀਂ? ਇਹ ਮੱਖਣ ਭਾਜੀ ਆ ਜੀ ਮੈਂਬਰ ਸਾਹਿਬ, ਤੇ ਉਹ ਸਰਪੰਚ ਸਾਹਿਬ ਆ ਜੀ, ਤੇ ਇਹ ਚਾਚਾ ਮੇਛਾ ਆ ਜੀ, ਇਹ ਵੀ ਮੈਂਬਰ ਸਾਹਿਬ ਆ। ਇਹ ਅੱਗ ਲਾਉਣ ਦੀ ਡਿਊਟੀ ਇਹਨਾਂ ਦੀ ਆ
ਪਿੰਡ 'ਚ।
ਪਿੰਡ 'ਚ ਤਾਂ ਨਹੀਂ। ਚੱਲ ਇਹ ਆ ਵੀ ਲੋਕ ਨਹੀਂ ਹਟਦੇ ਕੂੜਾ ਸਿੱਟਣੋਂ।
ਤੇ ਉਸ ਕੂੜੇ ਨੂੰ ਅੱਗ ਲਾਈ ਆ। ਪਾਣੀ ਬੰਦੇ ਆ ਜਿਹੜੇ ਉਹ ਮਤਲਬ ਕਿ ਦੇਖ ਕੇ ਵਿਕਾਸ ਰਾਜੀ ਨਹੀਂਗੇ ਵੀ ਪਿੰਡ ਦਾ ਵਿਕਾਸ ਹੋਵੇ। ਤੇ ਸਰਪੰਚ ਸਾਹਿਬ ਨਾਲ ਸੀਗੇ, ਪੂਰੀ ਪੰਚਾਇਤ ਵੀ ਨਾਲ ਸੀਗੀ। ਤੇ ਉਥੇ ਨਾ ਮਤਲਬ ਕਿਸੇ ਦੇ ਘਰ ਦੇ ਮੋਹਰ ਦੀ ਉਹ ਨਾਲੀ ਜਾਂਦੀ ਸੀ ਤੇ ਪਾਣੀ ਛੱਪੜ ਦਾ ਜਿਹੜਾ ਉਹ ਮਤਲਬ ਕਿ ਕੱਢ ਕੇ ਤੇ ਉਸ ਨਾਲੀ ਦੇ ਵਿੱਚ ਦੀ ਗਾਂਹ ਮਤਲਬ ਤੇ ਪਾਉਣਾ ਸੀ ਉਹ ਪਾਣੀ ਡਰੇਨ ਦੇ ਵਿੱਚ। ਤੇ ਉਹ ਦੇਖ ਲਓ ਵੀ ਬੰਦਾ ਐਦਾਂ ਦਾ ਸੀਗਾ ਵੀ ਮਤਲਬ ਅਹ ਇੱਕ ਬੰਦਾ, ਉਹਨੇ ਗਾਲਾਂ ਵੀ ਕੱਢੀਆਂ ਵੀ ਤੁਸੀਂ ਇੱਧਰ ਦੀ ਪਾਣੀ ਨਹੀਂ ਪਾਉਣਾ ਜੀ, ਸਾਨੂੰ ਮੁਸ਼ਕ ਆਉਂਦਾ, ਫਲਾਨਾ ਢਿਮਕਾਣਾ। ਬੰਦੇ ਘੜਾਵਾਂ ਚੌਧਰੀ ਹੁੰਦੇ ਆ ਜਿਹੜੇ ਮਤਲਬ ਕਿ ਅੜਿੱਕਾ ਬਣਦੇ ਆ ਕੰਮ ਦੇ ਵਿੱਚ। ਤੇ ਤੈਨੂੰ ਮੈਂ ਇਸ ਇਸ ਘੜਾਵਾਂ ਚੌਧਰੀ ਨੂੰ ਕਹਿਣਾ ਚਾਹੁੰਦਾ ਵੀ ਤੈਨੂੰ ਮਤਲਬ ਮੁਸ਼ਕ ਆਉਂਦਾ ਸੀ ਬਹੁਤ ਉਹ ਹਨਾ ਨ- ਛੱਪੜ ਦੇ ਪਾਣੀ ਦਾ, ਤੇ ਅ, ਛੱਪੜ ਚੋਂ ਮੁਸ਼ਕ ਨਹੀਂ ਆਉਂਦਾ ਤੈਨੂੰ, ਉੱਥੇ ਮਤਲਬ ਗੰਦ ਪਿਆ ਰਵੇ। ਆਹ ਹਾਲ ਆ ਦੋਸਤੋ ਸਾਡੇ ਪਿੰਡ ਦਾ। ਇਹੋ ਜਿਹੇ ਬੰਦੇ ਆ ਜਿਹੜੇ ਮਤਲਬ ਕੋਈ ਕੰਮ ਹੋਣ ਹੀ ਨਹੀਂ ਦਿੰਦੇ ਪਿੰਡ ਦੇ ਵਿੱਚ। ਪਹਿਲਾਂ ਵੀ ਕੋਈ ਕੰਮ ਨਹੀਂ ਹੋਇਆ ਪਿੰਡ ਦੇ ਵਿੱਚ ਵੀ ਜਿਹੜਾ ਕੋਈ ਕਹਿ ਦੇਵੇ ਵੀ ਆਹ ਕੰਮ ਵੀ ਅਸੀਂ ਕੀਤਾ ਆ। ਬਸ ਗਲੀਆਂ ਨਾਲੀਆਂ 'ਚ ਹੀ ਅਠੱਤਰ ਸਾਲ ਹੋ ਗਏ ਆ ਰਹੇ ਹਾਂ ਅਸੀਂ ਲੋਕ, ਗਲੀਆਂ ਬਣ ਗਈਆਂ ਜੀ, ਨਾਲੀਆਂ। ਇਸ ਨਵੀਂ ਬਣੀ ਪੰਚਾਇਤ ਨੂੰ ਮੈਂ ਦਿਲੋਂ ਸਲੂਟ ਕਰਦਾ ਵੀ ਜਿਹੜੇ ਗਾਲਾਂ ਖਾ ਕੇ ਵੀ ਮਤਲਬ ਜਿਹੜਾ ਉਹ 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 ਚਾਹੁੰਦੇ ਆ ਵੀ ਪਿੰਡ ਦਾ ਵਿਕਾਸ ਹੋ ਜਾਵੇ। ਤੇ ਕੋਈ ਤਾਂ ਯਾਰ ਸ਼ਰਮ ਕਰ ਲਓ। ਦੂ- ਮੈਂ ਇਹੋ ਜਿਹੇ ਬੰਦੇ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਯਾਰ ਰੋ- ਰਾਹ 'ਚ ਰੋੜਾ ਨਾ ਬਣੋ, ਠੀਕ ਆ, ਪੰਚਾਇਤ ਮੂਹਰੇ। ਬਾਕੀ ਮੈਂ ਪਿੰਡ ਦੇ ਨਾਗਰਿਕਾਂ ਨੂੰ ਕਹਿਣਾ ਚਾਹੁੰਦਾ ਯਾਰ, ਸਾਥ ਦਿਓ, ਇਸ ਪੰਚਾਇਤ ਦਾ ਸਾਥ ਦਿਓ। ਇਹੀ ਪੰਚਾਇਤ ਆ ਜਿਨ੍ਹਾਂ ਨੇ ਮਤਲਬ ਕਿ ਬੀੜਾ ਚੁੱਕਿਆ ਵੀ ਅਸੀਂ ਪਿੰਡ ਦੇ ਵਿੱਚ ਵਧੀਆ ਪਿੰਡ ਨੂੰ ਬਣਾਉਣਾ ਆ, ਨਹੀਂ ਤਾਂ ਹੋਰ ਕੋਈ ਕਿਸੇ ਨੇ ਨਹੀਂ ਕਰਨਾ ਇਹ ਕੰਮ। ਗਾਂਹ ਹੋਰ ਕੋਈ ਸਰਪੰਚ ਆ ਗਿਆ ਤਾਂ।